ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੌੜੀ ਦੂਜੀ ਜਗਦੁਤਪਤੀ।
ਤਾਂ ਭਾਈ ਗੁਰਦਾਸ ਜੀ ਦੂਜੀ ਪੌੜੀ ਦੇ ਵਿੱਚ ਜਗਤ ਦੀ ਉਤਪਤੀ ਬਾਰੇ ਦੱਸ ਰਹੇ ਹਨ।
ਪ੍ਰਥਮੈ ਸਾਸ ਨ ਮਾਸ ਸਨ, ਅੰਧ ਧੁੰਦ ਕਛ ਖਬਰ ਨ ਪਾਈ।
ਤੇ ਭਾਈ ਗੁਰਦਾਸ ਜੀ ਆਖਦੇ ਨੇ, ਪ੍ਰਿਥਮੈ ਸਾਸ ਨਾ ਮਾਸ ਸਨ, ਕਹਿੰਦੇ ਜਦੋਂ ਸਾਸ ਨਹੀਂ ਸੀ, ਮਾਸ ਨਹੀਂ ਸੀ, ਕੁਝ ਵੀ ਨਹੀਂ ਸੀ, ਤਾਂ ਕਹਿੰਦੇ ਅੰਧ ਧੁੰਦ ਕਛ ਖਬਰ ਨਾ ਪਾਈ। ਤਦੋਂ ਕਹਿੰਦੇ ਅੰਧ ਧੁੰਦ ਹਨੇਰ ਘੁੰਮ ਘਨੇਰ ਸੀ ਜਦੋਂ, ਤਾਂ ਜਦੋਂ ਕੋਈ ਖਬਰ ਨਹੀਂ ਸੀ, ਕੋਈ ਸੋਝੀ ਨਹੀਂ ਪੈਂਦੀ ਸੀ, ਤਾਂ ਉਸ ਬਾਰੇ ਕੀ ਬਿਆਨ ਕਰੀਏ।
ਰਕਤ ਬਿੰਦ ਕੀ ਦੇਹ ਰਚ, ਪਾਂਚ ਤਤ ਕੀ ਜੜਤ ਜੜਾਈ।
ਤਾਂ ਉਸ ਤੋਂ ਬਾਅਦ ਜੋ ਅਕਾਲ ਪੁਰਖ ਨੇ ਖੇਡ ਰਚੀ ਹੈ ਉਸ ਦੇ ਬਾਰੇ ਦੱਸਣਾ ਕਰਦੇ ਨੇ। ਕਹਿੰਦੇ ਰਕਤ ਬਿੰਦ ਕੀ ਦੇਹ ਰਚ, ਰਕਤ ਬਿੰਦ ਮਾਤਾ ਦਾ ਰਕਤ ਲਹੂ ਤੇ ਪਿਤਾ ਦਾ ਬਿੰਦ ਬਿਰਜ, ਦੇਹ ਬਣਾ ਦਿੱਤੀ ਕਹਿੰਦੇ ਇਹਨਾਂ ਦੋਨਾਂ ਨੂੰ ਮਿਲਾ ਕੇ, ਤੇ ਇਹ ਪੰਜ ਤੱਤ ਦੀ ਜੜਤ ਆ ਜਿਹੜੀ ਉਹ ਜੜਾ ਦਿੱਤੀ ਜੋ ਅੱਗੇ ਦੱਸੇ ਹਨ।
ਪੌਣ ਪਾਣੀ ਬੈਸੰਤਰੋ, ਚੌਥੀ ਧਰਤੀ ਸੰਗ ਮਿਲਾਈ।
ਤੇ ਕਹਿੰਦੇ ਪੌਣ ਪਾਣੀ ਤੇ ਬਸੰਤਰੋ ਅੱਗ ਤੇ ਚੌਥੀ ਧਰਤੀ ਦਾ ਮੇਲ ਹੈ ਜੋ ਕਰ ਦਿੱਤਾ।
ਪੰਚਮ ਵਿੱਚ ਆਕਾਸ ਕਰ, ਕਰਤਾ ਛਠਮ ਅਦਿਸ਼ਟ ਸਮਾਈ।
ਤੇ ਪੰਜਵਾਂ ਵਿੱਚ ਕਹਿੰਦੇ ਆਕਾਸ਼ ਕਰ ਦਿੱਤਾ, ਪੰਚਮ ਵਿੱਚ ਆਕਾਸ਼ ਕਰ, ਕਰਤਾ ਛਠਮ ਅਦ੍ਰਿਸ਼ਟ ਸਮਾਈ। ਤੇ ਆਪ ਛੇਵਾਂ ਅਕਾਲ ਪੁਰਖ ਕਰਤਾ ਪੁਰਖ ਆਪ ਵਿੱਚ ਬੈਠ ਗਿਆ, ਕਹਿੰਦੇ ਗੁਪਤ ਰੂਪ ਹੋ ਕੇ, ਜਿਵੇਂ ਗੱਡੀ ਚਲਾਈ ਦੀ ਹੈ ਨਾ ਸੰਗਤ ਜੀ ਵਿੱਚ ਡਰਾਈਵਰ ਬੈਠ ਕੇ, ਉਸੇ ਤਰ੍ਹਾਂ ਇਹ ਸਰੀਰ ਰੂਪੀ ਗੱਡੀ ਹੈ ਜਿਹੜੀ ਇਹ ਪੰਜ ਤੱਤ ਦਾ ਰਚਿਆ ਹੋਇਆ ਮਨੁੱਖਾ ਸਰੀਰ ਆਪ ਅਕਾਲ ਪੁਰਖ ਅੰਦਰ ਬੈਠਾ ਚਲਾ ਰਿਹਾ ਹੈ।
ਪੰਚ ਤਤ ਪੱਚੀਸ ਗੁਣ, ਸਤਰ ਮਿੱਤਰ ਮਿਲ ਦੇਹ ਬਣਾਈ।
ਤਾਂ ਪੰਜ ਤੱਤ ਤੇ ਪੱਚੀ ਗੁਣ ਤੇ ਪੱਚੀ ਗੁਣ ਨੇ ਜਿਹੜੇ ਇਹਨਾਂ ਨੂੰ ਮਿਲਾ ਕੇ ਸਤਰ ਮਿੱਤਰ ਮਿਲ ਦੇਹ ਬਣਾਈ। ਤਾਂ ਕਹਿੰਦੇ ਸਤਰ ਮਿੱਤਰ ਮੇਲ ਕੇ ਕਹਿੰਦੇ ਇਹ ਦੇਹ ਬਣਾ ਦਿੱਤੀ। ਭਾਵ ਕਹਿਣ ਤੋਂ ਭਾਵ ਇਹ ਆ, ਜਿਵੇਂ ਹੁਣ ਅੱਗ ਹੋ ਗਈ, ਪਾਣੀ ਹੋ ਗਈ, ਮਿੱਟੀ ਹੋ ਗਈ, ਜਿਹੜੇ ਆਪੋ ਆਪਣੇ ਵਿੱਚ ਸ਼ੀਂਹ ਬੱਕਰੀਆਂ ਵਾਂਗੂ ਇਕੱਠੇ ਕਰ ਦਿੱਤੇ ਰੱਬ ਨੇ। ਧਿਆਨ ਦੇਣ ਦੀ ਕੋਸ਼ਿਸ਼ ਆ, ਹੁਣ ਅੱਗ ਤੇ ਪਾਣੀ ਇੱਕ ਦੂਜੇ ਦੇ ਵਿਰੋਧੀ ਨੇ, ਇਹ ਚੀਜ਼ਾਂ ਇੱਕ ਦੂਜੇ ਦੇ ਜਿਹੜੀਆਂ ਵਿਰੋਧੀ ਨੇ ਉਹ ਸਾਰੀਆਂ ਜੋੜ ਕੇ ਰੱਬ ਨੇ ਕਹਿੰਦੇ ਪੰਜ ਤੱਤ ਦੀ ਇਹ ਦੇਹ ਰਚ ਦਿੱਤੀ ਆ। ਕਹਿੰਦੇ ਇਸ ਤਰ੍ਹਾਂ ਇਹ ਮਨੁੱਖਾ ਸਰੀਰ ਜਾਂ ਹੋਰ ਜਿੰਨੀਆਂ ਖਾਣੀਆਂ ਨੇ, ਚਾਰ ਖਾਣੀਆਂ ਨੇ, ਅੰਡ ਜੇਰ ਛੇਤ, ਜਿਹਦੇ ਬਾਰੇ ਅੱਗੇ ਦੱਸਦੇ ਹਨ।
ਖਾਣੀ ਬਾਣੀ ਚਲਤ ਕਰ, ਆਵਾ ਗੌਣ ਚਰਿਤਰ ਦਿਖਾਈ।
ਤਾਂ ਖਾਣੀ ਬਾਣੀ ਚਲਤ ਕਰ, ਕਹਿੰਦੇ ਚਾਰ ਖਾਣੀਆਂ ਅੰਡ ਜੇਰ ਛੇਤਜ ਉਤਪਜ ਤੇ ਤੇ ਚਾਰ ਬਾਣੀਆਂ ਪਰਾ ਪਸੰਤੀ ਮਧਵਾ ਵੈਖਰੀ, ਤੇ ਇਹਨਾਂ ਨੂੰ ਕਹਿੰਦੇ ਚਲਾਓ ਕਰ ਦਿੱਤਾ। ਆਵਾ ਗੌਣ ਚਰਿੱਤਰ ਦਿਖਾਈ। ਤਾਂ ਕਹਿੰਦੇ ਆਵਾਗੌਣ ਦਾ ਚਰਿੱਤਰ ਹੈ ਜਿਹੜਾ, ਉਹ ਇਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਨੇ ਇਸ ਜਗਤ ਦੇ ਵਿੱਚ ਲਾ ਦਿੱਤਾ। ਇਹ ਚਾਰੇ ਹੀ ਖਾਣੀਆਂ ਦੇ ਵਿੱਚ ਸਭ ਪੈਦਾ ਹੋ ਰਹੇ ਨੇ ਤੇ ਸਭ ਇਹਦੇ ਵਿੱਚ ਹੀ ਸਮਾ ਜਾਂਦੇ ਹਨ।
ਚੌਰਾਸੀ ਲਖ ਜੋਨ ਉਪਾਈ।
ਤੇ ਇਸ ਤਰ੍ਹਾਂ ਚੁਰਾਸੀ ਲੱਖ ਜੂਨਾਂ ਨੇ ਜਿਹੜੀਆਂ ਉਹ ਸਾਹਿਬ ਅਕਾਲ ਪੁਰਖ ਵਾਹਿਗੁਰੂ ਨੇ ਰਚੀਆਂ ਹਨ। ਅੰਡਜ ਤੋਂ ਭਾਵ ਆਂਡੇ ਤੋਂ, ਜੇਰਜ ਤੋਂ ਭਾਵ ਜਿੱਦਾਂ ਅਸੀਂ ਮਨੁੱਖ ਮਾਂ ਦੇ ਪੇਟ ਤੋਂ ਆਏ ਹਾਂ, ਤੇ ਸੇਤਜ ਤੋਂ ਭਾਵ ਗਰਮੀ ਤੋਂ, ਜੂਆਂ ਵਗੈਰਾ ਜਿਵੇਂ ਹੋ ਜਾਂਦੀ ਹੈ, ਉਤਭੁਜ ਤੋਂ ਭਾਵ ਧਰਤੀ ਤੋਂ। ਇਸ ਤਰ੍ਹਾਂ ਇਹ ਸਾਰਾ ਕੁਝ ਰਚਿਆ ਹੈ ਅਕਾਲ ਪੁਰਖ ਵਾਹਿਗੁਰੂ ਨੇ, ਜੋ ਭਾਈ ਗੁਰਦਾਸ ਜੀ ਇੱਥੇ ਦੱਸਦੇ ਹਨ ਚੁਰਾਸੀ ਲੱਖ ਜੋਨ ਉਪਾਈ। ਤਾਂ ਇਹ ਚੁਰਾਸੀ ਲੱਖ ਜੂਨਾਂ ਨੇ ਜਿਹੜੀਆਂ ਪ੍ਰਗਟ ਕਰ ਦਿੱਤੀਆਂ ਹਨ। ਇਸ ਤਰ੍ਹਾਂ ਜਗਤ ਪੈਦਾ ਹੋਇਆ ਹੈ ਭਾਈ। ਖੁਸ਼ੀਆਂ ਦੇ ਜੈਕਾਰੇ ਗਜਾਵੇ ਭਾਈ ਗੁਰਦਾਸ ਜੀ ਦੇ ਚਰਨਾਂ ਨੂੰ ਪਾਵੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।